ਫੇਰ ਹੀ ਉੱਚਾ ਕਰਕੇ ਅੰਮ੍ਰਿਤਸਰ ਵਲਿਓ ਤੁਹਾਡੇ ਵਰਗੇ ਮਿਹਨਤੀ ਸਰਦਾਰ ਚੱਲਿਆ ਕਰਦੇ ਨੇ ਕਦੇ ਸਿਰ ਨੀਵਾ ਕਰਕੇ ਨਾ ਚੱਲਿਓ ਮੇਰੇ ਵੀਰੋ ਸਿਰ ਨੀਵਾ ਕਰਕੇ ਤੇ ਮਨਦੀਪ ਸਿੰਘ ਮੰਨੇ ਵਰਗੇ ਬਲੈਕਮੇਲਰ ਕਤਾਰ ਚੱਲਿਆ ਕਰਦੇ ਨੇ ਅੱਜ ਮੈਂ ਜਿਸ ਵਿਸ਼ੇ ਉੱਤੇ ਅੰਮ੍ਰਿਤਸਰ ਦੇ ਇੰਪਰੂਵਮੈਂਟ ਸਟਾਫ ਦੇ ਚੇਅਰਮੈਨ ਨੂੰ ਜਿਹੜਾ ਮਿਲਿਆ ਆ ਕਿ ਮਨਦੀਪ ਸਿੰਘ ਮੰਨੇ ਵੱਲੋਂ ਆਪਣੇ ਘਰ ਦੇ ਬਾਹਰ ਜਿਹੜਾ ਇੱਕ ਕਬਜ਼ਾ ਕੀਤਾ ਜਾਂਦਾ ਇਹ ਦਿਮਾਗ ਦੇ ਵਿੱਚ ਪਾਇਆ ਜਾਂਦਾ ਕਿ ਇਹ ਗ੍ਰੀਨ ਬੈਲਟ ਆ ਪਹਿਲਾਂ ਤੇ ਇਹ ਚੀਜ਼ ਦਾ ਆਪਾਂ ਕਰੈਕਟ ਕਰ ਲਈਏ ਕੋਈ ਵੀ ਗ੍ਰੀਨ ਬੈਲਟ ਨਹੀਂ ਹੈ ਇਹ ਗੁਰਦੁਆਰਾ 6ਵੀਂ ਪਾਤਸ਼ਾਹੀ ਜੀ ਦੇ ਲਾਗੇ ਸਰਕਾਰੀ ਰੋਡ ਉੱਤੇ ਕਬਜ਼ਾ ਕਰਕੇ ਦੋ ਪਲਾਟ ਇਹਦੇ ਨੇ ਤੇ ਜਿਹੜੇ ਆ ਸਾਰਾ ਤੁਸੀਂ ਦੇਖੋ ਆ ਇਹਦੇ ਘਰ ਨੇ ਦੋ ਤੇ ਦੋ ਪਲਾਟ ਆ ਸਾਰਾ ਏਰੀਆ ਜਿਹੜਾ ਆ ਉਹ ਸਰਕਾਰ ਦੀ ਕਰੀਬ 4 ਕਰੋੜ ਰੁਪਏ ਦੀ ਜਗ੍ਹਾ ਜਿਹੜੀ ਐ 800 ਗੱਜ ਅਗਰ 50000 ਦੇ ਹਿਸਾਬ ਨਾਲ ਵੀ ਗੱਜ ਲਾਈਏ ਰੰਜੀਤ ਸਿੰਘ ਦੇ ਵਿੱਚ ਉੱਤੇ ਕਬਜ਼ਾ ਕੀਤਾ ਹੋਇਆ ਕਬਜ਼ਾ ਕਰਕੇ ਵਲੀ ਹੋਈ ਆ ਤੇ ਕਹਿੰਦੇ ਨੇ ਅਸੀਂ ਸਮਾਜ ਸੇਵੀ ਆ ਮੈਂ ਇੱਕ ਚਿੱਠੀ ਤੁਹਾਡੇ ਧਿਆਨ ਚ ਲਿਆਉਣ ਲੱਗਾ ਇਹਦਾ ਹਵਾਲਾ ਦਿੰਦਾ ਆ ਇਹ ਇਹ 2018 ਦੇ ਵਿੱਚ ਲਿਖਦਾ ਆ ਕੀ ਲਿਖਦਾ ਮੈਂ ਜਰਾ ਪੜ ਕੇ ਸੁਣਾ ਚਾਹੁੰਦਾ ਵਾਂ ਸੇਵਾ ਵਿਖੇ ਨਗਰ ਸੁਧਾਰ ٹرسٹ ਦੇ ਚੇਅਰਮੈਨ ਸਾਹਿਬ ਬੇਨਤੀ ਹੈ ਕਿ ਪਲਾਟ ਨੰਬਰ 871 ਤੇ 7297 ਏਕੜ ਸਕੀਮ ਨਗਰ ਸੁਧਾਰ ٹرسٹ ਅੰਮ੍ਰਿਤਸਰ ਵੱਲੋਂ ਅਸੀਂ ਰੀਸੇਲ ਤੇ ਖਰੀਦੀ ਸੀ ਇਹ ਮੰਨਣਾ ਲਿਖਦਾ ਪਏ ਚੇਅਰਮੈਨ ਸਾਹਿਬ ਨੂੰ ਸਾਡੇ ਵੱਲੋਂ ਉਕਤ ਪਲਾਟਾਂ ਦਾ ਪ੍ਰੋਪੋਜ਼ਡ ਪਲਾਨ ਨਕਸ਼ਾ ਫੀ ਜਮ੍ਹਾਂ ਕਰਾਉਣੋਂ ਪਰੰਤ ਮੌਕੇ ਤੇ ਕੀਤੀ ਗਈ ਹੈ ਮੈਂ ਮੇਨ ਗੱਲ ਵੱਲ ਉਹਨਾਂ ਤੁਹਾਡਾ ਸਮਾਂ ਕੀਮਤੀ ਹੈ ਕਿਉਂਕਿ ਮੇਰੇ ਵਰਗੇ ਆਉਂਦੇ ਜਾਂਦੇ ਰਹਿੰਦੇ ਨੇ ਤੁਸੀਂ ਤੁਹਾਡਾ ਸਮਾਂ ਕੀਮਤੀ ਹੈ ਕਹਿੰਦਾ ਆ ਪੈਸੇ ਦੀ ਉਸਾਰੀ ਨੀਮਾਦੀਨ ਕੀਤੀ ਗਈ ਹੈ ਅਤੇ ਪੈਸੇ ਦੀ ਉਸਾਰੀ ਤੋਂ ਬਾਅਦ ਬਚਦੀ ਜਗ੍ਹਾ ਮੇਰੇ ਵੱਲੋਂ ਗ੍ਰੀਨ ਬੈਲਟ ਬਣਾ ਦਿੱਤੀ ਗਈ ਹੈ ਮਤਲਬ ਇਹਦੇ ਵੱਲੋਂ ਇਹ ਚੰਗਾ ਤੋਂ ਚੇਅਰਮੈਨ ਲੱਗਾ ਸੀਗਾ ਉਦੋਂ ਪੰਜਾਬ ਅੱਛਾ ਅੱਗੇ ਕੀ ਕਹਿੰਦਾ ਕਿਉਂ ਜੋ ਇਹ ਗ੍ਰੀਨ ਬੈਲਟ ਖੁੱਲੀ ਹੋਣ ਕਰਕੇ ਆਵਾਰਾ ਪਸ਼ੂ ਆ ਜਾਂਦੇ ਹਨ ਇਹ ਕਿਹੜਾ ਮੈਸਜਨ ਦੇ ਜੰਗਲਾਂ 'ਚ ਰਹਿੰਦਾ ਵਾ ਵੀ ਆਵਾਰਾ ਪਸ਼ੂ ਇਹਦੇ ਘਰ ਦੇ ਬਾਹਰ ਹੀ ਆ ਜਾਂਦੇ ਹਨ ਇਸ ਤੇ ਟੈਂਪਰਰੀ ਤੌਰ ਤੇ ਵਾਂਸਾਂ ਨਾਲ ਬਾਉਂਡਰੀ ਕੀਤੀ ਗਈ ਹੈ ਕਿ ਉਹਨੇ ਬਾਉਂਡਰੀ ਜਿਹੜੀ ਹੈ ਵਾਂਸਾਂ ਨਾਲ ਕੀਤੀ ਪੱਕੀ ਨਹੀਂ ਕੀਤੀ ਇਹ ਮੈਂ ਜਿਹੜਾ ਫੋਟੋ ਜਿਹਾ ਦਿਖਾਇਆ ਸ਼ਾਇਦ ਪਤਾ ਨਹੀਂ ਕੀ ਦਿਖਾਤਾ ਉਕਤ ਸੰਬੰਧੀ ਮੇਰੇ ਵੱਲੋਂ ਕੀਤੀ ਗਈ ਉਸਾਰੀ ਦਾ ਮੌਕਾ ਚੈੱਕ ਕਰਵਾਇਆ ਜਾਵੇ ਜੇਕਰ ਕੋਈ ਉਸਾਰੀ ਕੀਤੀ ਗਈ ਤਾਂ ਸੂਚਿਤ ਕੀਤਾ ਜਾਵੇ ਮੈਂ ਉਸ ਮੁਤਾਬਿਕ ਕਰਾਂ ਇਹ ਚੇਅਰਮੈਨ ਸਾਹਿਬ ਨੂੰ ਲਿਖਦਾ ਹਾਂ ਤੇ ਚੇਅਰਮੈਨ ਸਾਹਿਬ ਤੁਹਾਨੂੰ ਪਤਾ ਹੀ ਉਹ ਕਿੱਡੇ ਮਾਨ ਦਾ ਚੇਅਰਮੈਨ ਸੀਗੇ ਸਾਡੇ ਸ਼ਹਿਰ ਦੇ ਉਹ ਅੱਗੋਂ ਮਾਰਕ ਕਰਦੇ ਨੇ ਐਸ ਸੀ ਸਾਹਿਬ ਨੂੰ ਐਸ ਸੀ ਸਾਫ ਐਸ ਡੀਓ ਸਾਹਿਬ ਨੂੰ ਐ ਜਈ ਸਾਹਿਬ ਨੂੰ ਹੁਣ ਜਈ ਸਾਹਿਬ ਜਿਹੜੇ ਨੇ ਮੌਕਾ ਵੇਖਣ ਜਾਂਦੇ ਨੇ ਆ ਦੇਖਿਓ ਮੋਕੇ ਦੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਕਿ ਜਈ ਸਾਹਿਬ ਕੀ ਲਿਖਦੇ ਨੇ ਇਸ ਸੰਬੰਧੀ ਮੋਕਾ ਵੇਖਿਆ ਗਿਆ ਮੋਕੇ ਤੇ 97 ਏਕੜ ਵਿੱਚ ਪਲਾਟ ਡੀ 871 ਡੀ 872 ਦੇ ਸਾਹਮਣੇ ਚੌੜੀ ਸੜਕ ਦੇ ਨਾਲ ਕਾਫੀ ਜਗ੍ਹਾ ਬਚਦੀ ਹੈ ਜਿਸ ਸੰਬੰਧੀ ਦੱਸਿਆ ਜਾਂਦਾ ਹੈ ਕਿ ਜਗ੍ਹਾ ਦਾ ਕੋਈ ਵੀ ਪਲਾਟ ਦੀ ਬਣ ਸਕਦਾ ਨਾ ਹੀ ਇਹ ਜਗ੍ਹਾ ਕਿਸੇ लाਟੀ ਨਾਲ ਲੱਗਦੀ ਹੈ ਜੋ ਲਾੜ ਕੀਤੀ ਜਾ ਸਕੇ ਇਹ ਸਿਰਫ ਪਲਾਟ 871 ਤੇ 872 ਦੇ ਸਾਹਮਣੇ ਇੰਨਾ ਹੀ ਪਲਾਟਾਂ ਨੂੰ ਲੱਗਦੀ ਹੈ ਇਸ ਪਲਾਟ ਦੇ लाਟੀ ਵੱਲੋਂ ਕੋਈ ਵੀ ਪੱਕੀ ਉਸਾਰੀ ਨਹੀਂ ਕੀਤੀ ਗਈ ਹੈ ਇਹ ਜਗ੍ਹਾ ਦੇ ਆਸ ਹੀ ਤੌਰ ਤੇ ਗ੍ਰੀਨ ਬੈਲਟ ਬਣਾਈ ਬਣਾਈ ਗਈ ਹੈ ਤਾਂ ਜੋ ਆਵਾਰਾ ਪਸ਼ੂ ਨਾ ਆ ਸਕਣ ਸੋ ਤੁਹਾਡੇ ਲੋਕਾਂ ਦੀ ਜਿਹੜੀ ਕਰੋਨਾ ਦੀ ਜਗ੍ਹਾ ਇੰਪਰੂਵਮੈਂਟ ਟਾਸ ਦੀ ਇਹ ਨੱਪ ਕੇ ਬੈਠਾ ਲੱਗੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਜੀ ਹੈ ਉੱਥੇ ਲੋਕ ਜਿਹੜੇ ਨੇ ਉਹ ਦਰਸ਼ਨ ਕਰਨ ਲਈ ਜਿਹੜੇ ਜਾਂਦੇ ਨੇ ਤੇ ਇਹ ਉਹਨਾਂ ਨਾਲ ਜਿਹੜਾ ਆ ਧੱਕਾ ਮੁੱਕੀ ਕਰਦਾ ਆ ਦੇਖੋ ਇੰਪਰੂਵਮੈਂਟ ਟਾਸਟ ਨਿਊ ਅਮ੍ਰਿਤਸਰ ਦੇ ਵਿੱਚ ਕੁਝ ਸਮੇਂ ਪਹਿਲਾਂ ਆਹ ਕਾਰਵਾਈ ਕਰਦੀ ਆ ਲੋਕਾਂ ਨੂੰ ਲੋਕਾਂ ਦੇ ਘਰ ਤੋੜੇ ਜਾਂਦੇ ਨੇ ਬਾਹਰ ਉਹ ਜਿਹੜਾ ਕਬਜ਼ਾ ਕੀਤਾ ਮੈਂ ਇਸ ਗੱਲ 'ਚ ਨਹੀਂ ਪੈਂਦਾ ਪਰ ਬਰਾਬਰੀ ਤਾਂ ਹੋਣੀ ਚਾਹੀਦੀ ਆ ਜੇ ਨਿਊ ਅਮ੍ਰਿਤਸਰ ਵਾਲੇ ਲੋਕਾਂ ਦੀ ਜਗਾ ਜਿਹੜੀ ਕਬਜ਼ਾ ਕੀਤਾ ਤੋੜਿਆ ਜਾ ਸਕਦਾ ਤੇ ਫਿਰ ਇੱਥੇ ਕਿਉਂ ਨਹੀਂ ਇੱਥੇ ਸਾਡੀਆਂ ਕੋਈ ਮਤਾਵਾਂ ਨਹੀਂ ਲਿਖਦੀਆਂ ਨੇ ਰਸੂਖਦਾਰੋਂ ਕੀ ਬਾਰੀ ਆਈ ਤੋ ਟੀਮ ਨੇ ਕਾਰਵਾਈ ਰੋਕਦੀ ਜਦੋਂ ਵੱਡੇ ਲੋਕਾਂ ਦੀ ਵਾਰੀ ਹੁੰਦੀ ਹੈ ਉਦੋਂ ਤਾਂ ਸਿਰਫ ਨਾਅ ਦੀ ਕਾਰਵਾਈ ਜਿਹੜੀ ਰਹੀ ਰਹ ਜਾਂਦੀ ਹੈ ਇਹ ਤੁਹਾਡੇ ਸ਼ਹਿਰ ਦਾ ਸਮਾਜ ਸੇਵੀ ਜਿਹੜਾ ਕਹਿੰਦਾ ਵਾ ਮੈਂ ਸਮਾਜ ਸੇਵੀ ਆ ਪਹਿਲਾਂ ਅਕਾਲੀ ਦਲ ਚ ਕੰਮ ਕੀਤਾ ਉਸ ਤੋਂ ਪਹਿਲਾਂ ਕੈਰੋਂ ਸਾਹਿਬ ਨਾਲ ਫਿਰ ਰੋਣੀ ਕੇ ਸਾਹਿਬ ਨਾਲ ਫਿਰ ਮਜੀਠੀਆ ਸਾਹਿਬ ਨਾਲ ਉਤੋ ਬਾਵਾਰੀ ਆਈ ਕੈਪਟਨ ਸਾਹਿਬ ਦੀ ਤੇ ਕੈਪਟਨ ਸਾਹਿਬ ਦੇ ਮੈਂ ਬੜੀਆਂ ਜੁਆਇਨਿੰਗ ਵੇਖੀਆਂ ਮੇਰੀ ਉਮਰ ਨਾਲ ਕੀ ਸਿਆਸਤ ਦੇ ਵਿੱਚ ਆਹ ਕਰੀ ਆ ਵੇਖੋ ਆਹ ਜੁਆਇਨਿੰਗ ਵੇਖੋ ਇਹ ਜੁਆਇਨਿੰਗ ਹੋ ਰਹੀ ਹੈ ਕਾਂਗਰਸ ਤੋਂ ਕੈਪਟਨ ਮਿੰਦਰ ਸਿੰਘ ਜੀ ਇਹਨੂੰ ਸੱਤਰ ਬਣਾਉਂਦੇ ਨੇ ਕਾਂਗਰਸ ਦਾ ਠੀਕ ਹੈ ਜੀ ਜਿਹੜਾ ਤੇ ਇਹਦੇ ਹਿਸਾਬ ਨਾਲ ਚੱਲਦਾ ਜਾਵੇ ਫਿਰ ਉਹ ਤਾਂ ਕੰਮ ਠੀਕ ਹੈ ਜਦੋਂ ਸਰਕਾਰ ਬਣਦੀ ਆਮ ਆਦਮੀ ਪਾਰਟੀ ਦੇ ਆ ਕਿਸੇ ਚੈਨਲ ਦੇ ਵਿੱਚ ਕਹਿ ਰਿਆ ਪੰਜਾਬ ਚ ਕੱਟੀ 90% ਕ腐ਸ਼ਨ ਦੇਖੋ ਕ腐ਸ਼ਨ ਜਿਹੜੀ ਆ ਕਹਿੰਦਾ ਘਟ ਗਈ ਆ 90% ਸਿਫਤ ਕਰਿਆ ਮੁੱਖ ਮੰਤਰੀ ਸਾਹਿਬ ਦੀ ਬੋਲੀ ਸਿਫਤ ਕਰਦਾ ਫਿਰ ਇਹਨਾਂ ਨੂੰ ਮਿਲਦਾ ਆ 16 ਨਵੰਬਰ 2023 ਚ ਮੀਟਿੰਗ ਹੁੰਦੀ ਆ ਗੱਲ ਚੱਲਦੀ ਆ ਕਿ ਸਾਨੂੰ ਐਮਪੀ ਬਣਾ ਦਿਓ ਐਮਪੀ ਬਣਾ ਦੋਗੇ ਤੇ ਅਸੀਂ ਤੁਹਾਡੇ ਹੀ ਆ ਤੇ ਸਿਫਤਾਂ ਕਰਦੇ ਜਾਵਾਂਗੇ ਜਦੋਂ ਐਮਪੀ ਦੀ ਟਿਕਟ ਨਹੀਂ ਮਿਲਦੀ ਫਿਰ ਆ ਜਾਂਦਾ ਆ ਆ ਸਾਰੀਆਂ ਇਹਦੀ ਫੇਸਬੁੱਕ ਤੇ ਤੁਹਾਨੂੰ ਮਿਲ ਜਾਣਗੀਆਂ ਮਾਨਸੋਸਤੀ ਫਾਦਿਓ ਆਪਣੀ ਪਾਰਟੀ ਦੇ ਪ੍ਰਤੀ ਕਿੰਨੇ ਕੇ ਵਫਾਦਾਰ ਇਹਦਾ ਕੰਮ ਕੀ ਆ ਕੀ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋ ਪੈਸੇ ਲੈਣਾ ਆਪਦੀ ਪ੍ਰੋਪਰਟੀ ਬਣਾਉਣਾ ਜਿਹੜੀ ਸਰਕਾਰ ਆਵੇ ਪਹਿਲਾਂ ਉਹਦੇ ਸੋਲੇ ਗਾਣੇ ਕੀ ਸ਼ਾਇਦ ਮੈਨੂੰ ਟਿਕਟ ਟਿਕਟ ਦੇ ਦੇਣਗੇ ਤੇ ਜਦੋਂ ਟਿਕਟ ਨਹੀਂ ਮਿਲਦੀ ਚੋਣ ਲੰਘ ਜਾਂਦੀ ਹੈ ਫਿਰ ਉਹੀ ਮੁੱਖ ਮੰਤਰੀ ਉਹੀ ਮੰਤਰੀ ਉਹੀ ਸਰਕਾਰ ਜਿਹੜੀ ਆ ਮਾਰੀ ਹੋ ਜਾਂਦੀ ਆ ਤੇ ਫਿਰ ਉਹਦੇ ਅਗੇਂਸਟ ਜਿਹੜਾ ਆ ਬੋਲਣਾ ਸ਼ੁਰੂ ਕਰ ਦਿੰਦਾ ਮੈਂ ਇਹ ਆਪਣੇ ਨੂੰ ਕਹਿੰਦਾ ਮੈਂ ਸਮਾਜ ਸੇਵੀ ਆ ਸਮਾਜ ਸੇਵੀ ਐਦਾਂ ਦੇ ਹੁੰਦੇ ਨੇ ਗੁਰੂ ਘਰ ਦੀ ਜਗ੍ਹਾ ਗੁਰੂ ਰਾਮਦਾਸ ਪਾਤਸ਼ਾਹ ਨੇ ਜਦੋਂ ਇਸ ਨਗਰੀ ਨੂੰ ਵਸਾਇਆ ਵੱਖ-ਵੱਖ ਲੋਕ ਆ ਕੇ ਇੱਥੇ ਰਹਿਣ ਲੱਗੇ ਉਹਨਾਂ ਦੇ ਵਾਰਸ ਜਿਹੜੇ ਇਸ ਗੁਰੂ ਨਗਰ ਨਗਰੀ ਦਾ ਉਹਨਾਂ ਨੇ ਸ਼ਿੰਗਾਰ ਕੀਤਾ ਡਵੈਲਪਮੈਂਟ ਕੀਤੀ ਗੁਰੂ ਸਾਹਿਬ ਮੈਂ ਸਵੇਰੇ ਸੁਣਦਾ ਸੀ ਅੰਮ੍ਰਿਤਸਰ ਵਾਲ ਜਾਂਦੇ ਰਹੀਓ ਅਲੂਧਿਆਣੇ ਵਾਲੇ ਜਿਹੜੇ ਰਾਗੀ ਸਿੰਘ ਨੇ ਕਿ ਗੁਰੂ ਸਾਹਿਬ ਕਿਤਨਾ ਭੇਸ ਬਦਲ ਕੇ ਉਹਨਾਂ ਦੇ ਜਿਹੜੀ ਪੰਜ ਉਹਨਾਂ ਦੀ ਚੱਕ ਕੇ ਲੈ ਕੇ ਆਉਂਦੇ ਸੀਗੇ ਹਰਮੰਦਰ ਸਾਹਿਬ ਮਾਰਾ ਰঞ্জੀਤ ਸਿੰਘ ਜੀ ਦਾ ਵੇਲਾ ਆਇਆ ਉਹ ਵੀ ਪੇਸ ਬਦਲ ਕੇ ਗੁਰੂ ਘਰ ਆਈਆਂ ਸੰਗਤਾਂ ਨੂੰ ਸੂਲਤ ਦਿੰਦੇ ਰਹੇ ਪੰਡ ਸਿਰ ਤੇ ਚੁੱਕ ਕੇ ਲੈ ਕੇ ਆਉਂਦੇ ਰਹੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਸੀਸ ਭੇਟ ਕੀਤਾ ਉੱਥੇ ਜਾਂਦੇ ਨੇ ਤੇ ਉਹਨਾਂ ਦੇ ਵਾਰਸਾਂ ਨੂੰ ਫਲੈਕ ਮੇਲ ਕਰਕੇ ਲੁੱਟਿਆ ਗਿਆ ਉਹਨਾਂ ਦੇ ਵਾਰਸਾਂ ਨੂੰ ਬਾਬਾ ਇਹਨਾਂ ਨੂੰ ਇਤਰਾ ਹੀ ਛੱਡ ਦੂਗਾ ਕੱਲਾ ਇਹ ਨਹੀਂ ਆ ਜੀ ਪੂਰੀ ਕਰਨ ਦੇ ਸਬੂਤ ਤੁਹਾਡੇ ਕੋਲ ਹੈਗੇ ਕੋਈ ਉਹ ਅੱਗੇ ਪੇਸ਼ ਕਰੋ ਸਾਰੇ মিডিਆ ਦੇ ਆਪਾਂ ਸਵਾਲ ਕਰਮੇ ਬਿਲਕੁਲ ਠੀਕ ਹੈ ਜੀ ਵੇਖੋ ਇਦਾਂ ਆ ਜੀ ਪਹਿਲਾਂ ਤੇ ਆਪਾਂ ਆ ਚੀਜ਼ ਉੱਤੇ ਕੰਮ ਕਰ ਲਈ ਅੱਜ ਕਿ ਇਹਦੇ ਘਰ ਤੇ ਕਬਜ਼ਾ ਹੈਗਾ ਕਿ ਨਹੀਂ ਕਿ ਇਹਨੇ ਜਗਾ ਮਾਲੀਕ ਹੀ ਨਹੀਂ ਜਿਹੜੀ ਆਈ ਬਲੈਕਮੇਲ ਦੀ ਗੱਲ ਉੱਤੇ ਪੂਰੀ ਪ੍ਰੋਪਰਟੀ ਤਿਆਰੀ ਚੱਲਦੀ ਹੈ ਕਿ ਕਿਤਰਾ ਇਹਨੇ ਇਲੈਕਸ਼ਨ ਲੜੀ 2017 ਦੇ ਵਿੱਚ ਆਪਦੀ ਜਿਹੜੀ ਪ੍ਰੋਪਰਟੀ ਦਾ ਬਿਉਰਾ ਦਿੱਤਾ ਉਹਦੇ ਬਾਅਦ ਇਹਦੀਆਂ ਆਈਟੀਆਰ ਇਨਕਮ ਟੈਕਸ ਰਿਟਰਨਾਂ ਕਿੱਦਾਂ ਰਹੀਆਂ ਕਿਤਰਾ ਇਹਨੇ ਕਮਾਈ ਕੀਤੀ ਦੇਖੋ ਜੇ ਇਹਦੇ ਨੇ ਚੋਣਾਂ ਨਾਲ ਲੜੀ ਹੁੰਦੀ ਇਹਨੇ ਆਮਦਨ ਦਾ ਬਿਉਰਾ ਨਹੀਂ ਦਿੱਤਾ ਹੋਣਾ ਸੀਗਾ ਅੱਜ ਮੇਰਾ ਦਾਵਾ ਆ ਕਿ ਨਾਲ ਦੇ ਦੋ ਪਲਾਟ ਭਾਜੀ ਰਣਜੀਤ ਐਵਨੀਊ ਦੇ ਵਿੱਚ ਪਲਾਟ ਲੈਣਾ ਕੋਈ ਸੋਕੀ ਗੱਲ ਆ ਦੋ ਪਲਾਟ ਇੱਕ ਕਮਰਸ਼ੀਅਲ ਪਲਾਟ ਤੀਸਰਾ ਵੱਖਰਾ ਜਿਹੜਾ ਪਿਛਲੇ 14 ਸਾਲਾਂ ਦੇ ਵਿੱਚ ਲਿਆ ਗਿਆ ਇਹ ਤੇ ਜਾਂਚ ਦਾ ਵਿਸ਼ਾ ਆ ਇੱਥੇ ਕੋਈ ਕਤਲ ਹੋ ਜੇ ਤੇ ਮੈਂ ਜਾ ਕੇ ਪੁਲਿਸ ਨੂੰ ਸ਼ਿਕਾਇਤ ਕਰੂੰਗਾ ਕਿ ਇਨਵੈਸਟੀਗੇਸ਼ਨ ਵੀ ਮੈਂ ਕਰੂੰਗਾ ਇਨਵੈਸਟੀਗੇਸ਼ਨ ਪਾਰਟ ਆ ਸਰਕਾਰ ਦਾ ਪੁਲਿਸਰੇ ਦੇ ਵਿੱਚ ਇਨਵੋਲਵ ਹੋਵੇ ਚੰਗੀ ਏਜੰਸੀ ਤੋਂ ਇਹਦੀ ਜਾਂਚ ਕਰਵਾਈ ਜਾਵੇ ਮੈਂ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੱਗੇ ਬੇਨਤੀ ਕਰਦਾ ਕਿ ਇੱਕ ਸੈਟ ਬਿਠਾ ਕੇ ਇੱਥੇ ਭੇਜੀ ਜਾਵੇ ਜੇ ਮੇਰਾ ਵੀ ਕੋਈ ਕਸੂਰ ਹੋਇਆ ਮੈਂ ਵੀ ਇਹਨਾਂ ਨਾਲ ਕਿਤੇ ਇਨਵੋਲ ਹੋਇਆ ਮੇਰੇ ਤੇ ਬੰਦੀ ਕਰ ਬਈ ਠੋਕ ਕੇ ਕੀਤੀ ਜਾਵੇ ਮੈਨੂੰ ਵੀ ਅੰਦਰ ਦੇ ਦਿੱਤਾ ਜਾਵੇ ਜੇ ਮੇਰੀ ਇੱਥੇ ਇੱਕ ਪੈਸੇ ਦੀ ਵੀ ਮੇਰਾ ਰਵਾਦਾਰ ਹਾਂ ਕਿੰਨਾ ਸਮਾਂ ਬਨਾਲ ਰਹੇ ਆ ਜੀ ਮੈਂ ਮੰਨੇ ਨਾਲ ਪਹਿਲਾਂ 9 ਤੋਂ ਲੈ ਕੇ 12 ਤੱਕ 3 ਸਾਲ ਉਦੋਂ ਤੋਂ ਬਾਅਦ 17 ਤੋਂ ਲੈ ਕੇ 2024 ਤੱਕ ਹੁਣ ਤੁਸੀਂ ਕਹੋਗੇ ਉਦੋਂ ਕਿਉਂ ਨਹੀਂ ਬੋਲੇ ਮਜਬੂਰ ਹਾਂ ਕੀ ਅੱਜ ਮੈਂ ਡਿਆਂ ਬੋਲਣ ਕਿ ਸ਼ਹਿਰ ਦੇ ਵਿੱਚੋਂ ਕੋਈ ਹੋਰ ਬੋਲਿਆ ਇਹ ਸਾਰੇ ਤੇ ਜਿਹੜੇ ਗੁੰਡੇ ਰਲੇ ਨੇ ਤੁਸੀਂ ਅੰਦਰ ਜਾ ਕੇ ਲੋਕਾਂ ਨੂੰ ਪੁੱਛ ਕੇ ਤਾਂ ਵੇਖੋ ਕਿਸ ਤਰੀਕੇ ਦੇ ਨਾਲ ਇਹ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਕਿਹੜੇ ਕਿਹੜੇ ਅਫਸਰ ਵੇਚੇ ਗਏ ਮੈਂ ਬਿਲਕੁਲ ਦੱਸੂਗਾ ਜੀ ਬਿਲਕੁਲ ਡਿਟੇਲ ਦੇਵਾਂਗੇ ਆਪਾਂ ਮੈਂ ਕਿਸੇ ਗੱਲ ਤੋਂ ਭੱਜਣ ਵਾਲਾ ਨਹੀਂ ਮੈਂ ਇਹਦੀ ਪ੍ਰੋਪਰ ਜਾਂਚ ਜਿਹੜੀ ਆ ਉਹ ਕਰ ਰਿਆਂ ਆ ਕਾਫੀ ਕੁਝ ਮੇਰੇ ਹੱਥ ਲੱਗ ਚੁੱਕਾ ਆ ਮੈਂ ਤੁਹਾਨੂੰ ਬੋਧਾ ਨਹੀਂ ਕਹਿੰਦਾ ਅੱਜ ਹੋ ਗਈ ਆ 10 ਤਰੀਕ ਇਸੇ ਸਤੰਬਰ ਦੇ ਮਹੀਨੇ ਅਖੀਰ ਤੱਕ ਤੁਹਾਡੇ ਅੱਗੇ ਕੁਝ ਨਾ ਕੁਝ ਰੱਖ ਦਿਆਂਗੇ ਅਗਲਾ ਫੈਸਲਾ ਸਰਕਾਰ ਨੇ ਕਰਨਾ ਆ ਅਗਲਾ ਫੈਸਲਾ ਜਿਹੜਾ ਆ ਉਹ ਲੋਕਾਂ ਨੇ ਕਰਨਾ ਕਿ ਕਿਹੜਾ ਸਹੀ ਆ ਕਿਹੜਾ ਗਲਤ ਮੈਂ ਫਿਰ ਕਹਿ ਰਿਹਾ ਜੇ ਮੇਰਾ ਕਸੂਰ ਹੋਊਗਾ ਮੈਨੂੰ ਵੀ ਟੰਗ ਦੋ ਨਹੀਂ ਇਹੋ ਜਿਹਾ ਇਹੋ ਹੀ ਆ ਜਿਹੜਾ ਇਹੋ ਜਿਹਾ ਕੀ ਹੋ ਗਿਆ ਕਿ ਆਪਾਂ ਅੱਜ ਪਲਾਟ ਦਾ ਹੀ ਮੁੱਦਾ ਅੱਜ ਜਿਹੜਾ ਹੈ ਨਾ ਇਹੋ ਜਿਹਾ ਅੱਜ ਕੀ ਹੋ ਗਿਆ ਫਲੋਰ ਦਾ ਦਿਓ ਜੀ ਪਲੋਟ ਦਾ ਮੁੱਦਾ ਜੀ ਆਪਾਂ ਗੁਰੂ ਘਰ ਦੇ ਲਾਗੇ ਜਗਾ ਵਾਲੀ ਹੋਈ ਏਡੀ ਮਹਿੰਗੀ ਕੀਮਤ ਦੀ ਜਗਾ ਤੇ ਜਦੋਂ ਇੰਪਰੂਵਮੈਂਟ ਟਰਸਟ ਜਿਹੜਾ ਆ ਉਹ ਨਿਊ ਅਮਰੀਸਰ ਦੇ ਵਿੱਚ ਲੋਕਾਂ ਦੇ ਘਰ ਤੋੜ ਦਿੰਦਾ ਤੇ ਇਹ ਨਹੀਂ ਨਜ਼ਰ ਆਉਂਦਾ ਕਿ ਇਹ ਡਰਦੇ ਨੇ ਕਿ ਉਹ ਤੋਂ ਝੱਕਦੇ ਨੇ ਵੀ ਨਹੀਂ ਔਰ ਇਹ ਖਿਲਾਫ ਕਾਰਵਾਈ ਨਹੀਂ ਤੇਗਾ ਸਾਡੇ ਮੈਨੂੰ ਚੇਅਰਮੈਨ ਸਾਹਮਣੇ ਜੋ ਦੱਸਿਆ ਆ ਕਿ ਪਹਿਲਾਂ ਗੁਰਦੁਆਰਾ ਕਮੇਟੀ ਜਿਹੜੀ ਛੇਵੇਂ ਪਾਛੀ ਆਏ ਸੀਗੇ ਉਹ ਕੰਪਲੇਨ ਨਹੀਂ ਕਰਦੇ ਸੀਗੇ ਡਰਦੇ ਸੀਗੇ ਕਿ ਆਪਾਂ ਕੰਪਲੇਨ ਨਹੀਂ ਕਰਨੀ ਤੁਸੀਂ ਕਾਰਵਾਈ ਕਰ ਦੋ ਹੁਣ ਮੈਂ ਕੰਪਲੇਨ ਵੀ ਕਰਤੀ ਐ ਐਵੀਡੈਂਸ ਵੀ ਦੇ ਦਿੱਤੇ ਆ ਚੇਅਰਮੈਨ ਸਾਹਮਣੇ ਕਿਹਾ ਕਿ ਜਲਦੀ ਕਾਰਵਾਈ ਕੀਤੀ ਜਾਊਗੀ ਤਾਂ ਕਿ ਲੋਕਾਂ ਨੂੰ ਬਰਾਬਰਤਾ ਦਾ ਆਸ਼ਵਾਸਨ ਦਿੱਤਾ ਜਾਵੇ ਕਿ ਇੱਕ ਦੇਸ਼ ਦੇ ਵਿੱਚ ਇੱਕ ਤਰ੍ਹਾਂ ਦਾ ਕਾਨੂੰਨ ਚੱਲੇਗਾ ਤੇ ਕਾਨੂੰਨ ਸਭ ਲਈ ਬਰਾਬਰ ਹੋਵੇਗਾ ਤੇ ਮੈਨੂੰ ਆਸ ਹੈ ਚੇਅਰਮੈਨ ਸਾਹਿਬ ਤੇ ਅਜੇ ਤੱਕ ਕੋਈ આરોਪ ਤਾਂ ਨਹੀਂ ਲੱਗਿਆ ਕੋਈ ਗਲਤ ਕੰਮ ਉਹਨਾਂ ਨੇ ਕੀਤਾ ਨਹੀਂ ਅਜੇ ਤੱਕ ਤੇ ਮੈਨੂੰ ਆਸ ਹੈ ਕਿ ਇਹ ਵਾਲੇ ਚੇਅਰਮੈਨ ਸਾਹਿਬ ਜਿਹੜੇ ਨੇ ਉਰੇ ਉਹ ਤੇ ਟੁਟਮੀ ਕਾਰਵਾਈ ਕਰਨਗੇ ਤੇ ਪੰਜਾਬ ਤੇ ਅੰਮ੍ਰਿਤਸਰ ਤੇ ਲੋਕਾਂ ਨੂੰ ਬਰਾਬਰਤਾ ਦਾ ਅਹਿਸਾਸ ਕਰਾਉਣਗੇ। ਬਸ ਸਭ ਕੁਝ ਦੀ ਦੱਸਦੇ ਪਏ ਜੇ ਹੋਰ ਵੀ ਬੜੇ ਜਾਣੇ ਕਿਹਦੇ ਦੇ ਬਤਾਵਾ ਸਾਰੇ ਨੂੰ ਮਰ ਵੀ ਕਰਦੇ। ਬਸ ਸਿਰਫ ਹੀ ਕਾਰਵਾਈ ਅਫਸਰ ਕਿਉਂ ਨਹੀਂ ਕਰਦੇ? ਇੰਦੂਪਰ ਤੁਸੀਂ ਜਿਹੜੇ ਪਹਿਲੇ ਚੇਅਰਮੈਨ ਸੀ ਉਹ ਵੀ ਨਹੀਂ ਉਹਨਾਂ ਨੇ ਕੀਤੀ, ਇਹਨਾਂ ਨੇ ਵੀ ਨਹੀਂ ਕਾਰਵਾਈ ਕੀਤੀ ਕਾਰਨ। ਨਹੀਂ ਨਹੀਂ ਡਰਦੇ ਨੇ। ਨਹੀਂ ਨਹੀਂ ਮੈਨੂੰ ਚੇਅਰਮੈਨ ਸਾਹਿਬ ਨੇ ਇਹ ਕਿਹਾ ਕਿ ਮੈਨੂੰ ਕੰਪਲੇਂਟ ਅੱਜ ਆਈ ਹੈ। ਠੀਕ ਹੈ ਜੀ ਉਹਨਾਂ ਨੂੰ ਪਹਿਲਾਂ ਕੋਈ ਲਿਖਤੀ ਕੰਪਲੇਨ ਨਹੀਂ ਕਰਦਾ ਸੀ। ਆ ਲੋਕ ਡਰਦੇ ਸੀਗੇ। ਮੈਂ ਤੁਹਾਡੇ ਮੂੰਹ ਤੇ ਕਹਿ ਰਿਹਾ ਕਿ ਮੈਂ ਵੀ ਡਰਦਾ ਸੀਗਾ। ਮੈਂ ਬਿਲਕੁਲ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਆ ਪਰ ਇਹ ਸਾਡੇ ਦੇਸ਼ ਦੀ ਬਦਕਿਸਮਤੀ ਆ ਸਾਡੇ ਅਮਰਸਰ ਦੇ ਲੋਕਾਂ ਦੀ ਮੈਂ ਇੱਕ ਚੀਜ਼ ਹੋਰ ਦੱਸਦਾ ਇਹ ਜਿਹੜੇ ਕੱਪੜੇ ਬਾਜੀ ਆ ਜਿੱਦਾਂ ਸਾਡੇ ਸ਼ਹਿਰ ਚ ਨਹੀਂ ਅਮਰਸਰ ਚ ਕਈ ਸ਼ਹਿਰਾਂ ਤੁਸੀਂ ਪਟਿਆਲੇ ਚਲ ਜਾਓ ਬਟਿੰਡੇ ਚਲ ਜਾਓ ਦੁਲਿਆਣੇ ਚਲ ਜਾਓ ਐਡੀ ਐਡੀ ਹਨੇਰ ਕਰਦੀ ਕਿਤੇ ਨਹੀਂ ਹੈਗੀ ਹਰ ਕਲ ਕੇਵਲ ਸਾਡੇ ਅਮਰਸਰ ਦੇ ਵਿੱਚ ਹੀ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਹਾਂਜੀ ਜ਼ਿੰਮੇਵਾਰ ਕੌਣ ਹੈ ਜ਼ਿੰਮੇਵਾਰ ਇੱਕ ਤੇ ਪਹਿਲੇ ਨੰਬਰ ਤੇ ਮੰਦੀਮਨ ਆ ਦੂਜਾ ਆ ਵੀ ਉਹਨਾਂ ਜਿਹੜੇ ਇਹ ਦਲੇ ਦੇ ਨਾਲ ਅਫਸਰ ਚੇਨਲ ਦਲੇ ਆ ਮੈਂ ਇਹ ਵਾਲੇ ਚੇਅਰਮੈਨ ਦੀ ਮੈਂ ਨਹੀਂ ਕਹਿੰਦਾ ਰਲਿਆ ਸਿੱਧਾ ਦੇਖਦਾ ਜੇ ਹੋਊਗਾ ਨਾ ਕਮਲਾ ਅੱਜ ਗੜੀ ਅੱਗਾ ਦੇਖੋ ਇਹ ਕਾਰਵਾਈ ਹੁੰਦੀ ਕਿ ਨਹੀਂ ਆਪਾਂ ਉੱਤੇ ਵੀ ਗੱਲ ਕਰਾਂਗੇ ਜੇ ਇਹ ਟਾਈਮ ਬੋਨ ਇਨਕੁਆਇਰੀ ਇਹਦੀ ਕਾਰਵਾਈ ਨਹੀਂ ਕਰਦੇ ਆਪਾਂ ਇੱਥੇ ਹੀ ਸ਼ਹਿਰ 'ਚ ਰਹਿਣਾ ਮਨੀਤ ਭੰਨੇ ਦੇ ਨਾਲ ਜਦੋਂ ਗੱਲਬਾਤ ਕਰੀਦੀ ਤੁਹਾਡੇ ਮਸਲੇ ਨੂੰ ਲੈ ਕੇ ਆਪਾਂ ਜਦੋਂ ਪੁੱਛੀਦਾ ਉਹ ਕਹਿੰਦੀ ਮੈਂ ਕਹਿੰਦੇ ਸਾਹਮਣੇ ਕਿਉਂ ਆਵਾ ਇਹ ਜਿਹੜੇ ਸਿਰਫ ਬਾਹਰ ਦੇ ਵਿੱਚ ਗੱਲਾਂ ਕਰਦੇ ਵੀ ਕੋਈ ਸਬੂਤ ਨਹੀਂ ਹੈ ਕਿੰਨੇ ਦਿਨ ਤੋਂ ਮੇਰੀ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕੁਝ ਨਹੀਂ ਕਰਨ ਦੇ ਬਹੁਤ ਵਧੀਆ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਨਾ ਤੁਹਾ ਕੀ ਮਨਦੀਪ ਸਿੰਘ ਮੰਨੇ ਨੇ ਕੋ ਆਪਾਂ ਡਿਬੇਟ ਕਰਦੇ ਆਂ ਥੋੜੇ ਪੰਜਾਬ ਦਾ ਵੀਡੀਓ ਸੁਣ ਰਿਹਾ ਆਓ ਦੀ ਮੇਰੇ ਵੀ ਸ਼ੁਰੂ ਕਰਾਂ ਨਾ ਨਾ ਦਿਖਾਓਗੇ ਆਪਾਂ ਉਦੋਂ ਦਿਖਾਵਾਂਗੇ ਜਾਓ ਮੈਂ ਜੇ ਮੈਂ ਕਹਿੰਦਾ ਜੇ ਮੈਂ ਹਾਰ ਗਿਆ ਇਹਦੇ ਸਬੂਤ ਲੈ ਕੇ ਨਾ ਆਇਆ ਤੇ ਮੈਂ ਹੱਥ ਜੋੜ ਕੇ ਮਾਫੀ ਮੰਗ ਕੇ ਪੰਜਾਬ ਦੇ ਲੋਕਾਂ ਕੋ ਘਰ ਚੱਲ ਜਾਾਂਗੇ ਸਿਆਸੀ ਤੌਰ ਤੇ ਵਿਚਰਨਾ ਵੀ ਬੰਦ ਸਮਾਜਿਕ ਮਾਧਿਅਮ ਵੀ ਸਮੇਂ ਦੇਖ ਤੇ ਸਪੋਤ ਰੱਖੋ ਆਪਾਂ ਪੇਸ਼ ਕਰਦੇ ਆਂ ਮੈਂ ਕਹਿੰਦੀ ਬਹੁਤ ਵਧੀਆ ਵੱਡਾ ਮਾਦਮ ਸਮਝਦਾ ਆਂ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹਰ ਘਰ ਚ ਗੱਲ ਪਹੁੰਚ ਜਾਣੀ ਆ ਮੈਂ ਬਿਲਕੁਲ ਇਹਦੀ ਤਿਆਰੀ ਕਰ ਰਿਹਾ ਆ ਪਰ ਉਸ ਤੋਂ ਪਹਿਲਾਂ ਜ ਕੋਈ ਟਾਈਮ ਮਿੱਥ ਲਵੇ ਜਗਾ ਫਾਂ ਅਸਮਾਨ ਸਾਰਾ ਕੁਝ ਉਹਦਾ ਆਉਂਗਾ ਮੈਂ ਇਹ ਤੇ ਜਵਾਬ ਕਿਉਂ ਨਹੀਂ ਦਿੰਦਾ ਤੁਸੀਂ ਇੰਨਾ ਹੀ ਦੱਸੋ ਅੱਛਾ ਸਿੱਧੂ ਸਾਹਿਬ ਦੇ ਅਗੇ ਸਕਿੰਦਾ ਰਿਹਾ ਵੀ ਮੇਰ ਨੋਟੀਫਿਕੇਟ ਕੋਲੇ ਮੇਰ ਨੋਟੀਫਿ ਮੈਂ ਆਮ ਮੈਂ ਵੀਡੀਓ ਪਾਈਆਂ ਨੇ ਆਪਣੀ ਆਈਡੀ ਉੱਤੇ ਮੇਰੀ ਵਾਰੀ ਕੀ ਹੋ ਗਿਆ ਮੈਂ ਵੀ ਆਮ ਜਿਹਾ ਪੰਜਾਬੀ ਆ ਇਸ ਧਰਤੀ ਦੇ ਜੰਮੇ ਆ ਇੱਥੇ ਹੀ ਮਰਨਾ ਹੈ ਆਪਾਂ ਤੇ ਮੇਰੀ ਵਾਰੀ ਕੀ ਹੋ ਗਿਆ ਮੇਰੇ ਅਗੇ ਸਵਾਲ ਹੈ ਜਿੱਦ ਤੱਕ ਤੁਸੀਂ ਦੱਤੇ ਸੀ ਕਿ ਮਨਦੀਪ ਸਿੰਘ ਦਾ ਮਨਣਾ ਜਿਹੜਾ ਵਾ ਉਹ ਸਿੱਧੂ ਨੂੰ ਭਾੜਦੇ ਯਾਨੀ ਕਿ ਉਹ ਉੱਚੇ ਲੈਵਲ ਤੇ ਹੀ ਕਿਤੇ ਇਹ ਵੀ ਤੁਹਾਡੇ ਵਿੱਚ ਨਹੀਂ ਆਇਆ ਕਿ ਮਨਦੀਪ ਸਿੰਘ ਬੰਦਾ ਮੈਂ ਸੋਚਦਾ ਤਾਂ ਇਹਨ ਤੇ ਮਨਦੀਪ ਸਿੰਘ ਮੱਨਾ ਵੱਡੀਆਂ ਗੱਲਾਂ ਨੇ ਅਸੀਂ ਆ ਉਹਨੂੰ ਕਰੀ ਕੁਝ ਕਹਿਣਾ ਨਹੀਂ ਮੇਰਾ ਮੇਰਾ ਮੁੱਖ ਮਕਸਦ ਅੰਮ੍ਰਿਤਸਰ ਦੇ ਲੋਕਾਂ ਨੂੰ ਨਜਾਦ ਦਿਵਾਉਣਾ ਆ ਤੇ ਮੈਂ ਉਹਦੇ ਵਿੱਚ ਲੱਗਾ ਹੋਇਆ ਬੇਸ਼ੱਕ ਮੈਨੂੰ ਵੀ ਕਈ ਗਲਤ ਕਹਿਣਗੇ ਮੈਂ ਇਹਦੇ ਉਹਨਾਂ ਦਾ ਕੋਈ ਗੁੱਸਾ ਨਾਰਾਜ਼ਗੀ ਨਹੀਂ ਆ ਮੈਂ ਪਹਿਲਾਂ ਡਰਦਾ ਸੀਗਾ ਚੁੱਪ ਕਰਦਾ ਰਿਹਾ ਪਹਿਲਾਂ ਵੀ ਚੁੱਪ ਕਰਾ ਲਿਆ ਗਿਆ ਮੈਂ ਇਸ ਗੱਲ ਨੂੰ ਅਕਸੈਪਟ ਕਰਦਾ ਆ ਪਰ ਜੇ ਮੈਂ ਕੋਈ ਕਰਪਸ਼ਨ ਦਾ ਕੋਈ ਪੈਸਾ ਮੇਰੇ ਘਰ ਆਇਆ ਆ ਤੇ ਪ੍ਰਮਾਤਮਾ ਉਹ ਮੇਰੀ ਬਿਮਾਰੀ ਤੇ ਲਾਰੇ ਇਸ ਤੋਂ ਬਾਅਦ ਹੋਰ ਮੈਂ ਕੀ ਕਹਾਂ 1 ਰੁਪਿਆ ਵੀ ਅਗਰ ਇਹਦਾ ਮੈਂ ਰਵਾਧਾਰ ਹਾਂ ਕਿੰਨੇ ਕੁ ਲੋਕ ਪੀੜਤ ਹੈਗੇ ਪੀੜਤ ਪੀੜਤ ਪੂਰਾ ਸ਼ਹਿਰ ਆ ਜੀ ਬੋਲਦਾ ਕੋਈ ਕੋਈ ਆ ਹਾਂ ਜੀ ਆਂਦਾ ਕਿੰਨੇ ਸਭ ਦੇਖੋ ਮੈਂ ਉਹਨਾਂ ਨਾਲ ਗੱਲ ਕੀਤੀ ਮੈਂ ਮੈਂ ਸਾਰਿਆਂ ਨੂੰ ਲੈ ਕੇ ਆਵਾਂਗੇ ਵਾਰ-ਵਾਰੀ ਲੋਕ ਬੋਲਣਾ ਸ਼ੁਰੂ ਹੋਣਗੇ ਲੋਕਾਂ ਨੂੰ ਪਹਿਲਾਂ ਆਸ ਸੀ ਕਿ ਕਦੇ ਬੇਰਨਾ ਕਿਤੇ ਉਹਨੂੰ ਕੋਈ ਕੰਟਰੋਲ ਕਰ ਲੇ ਫਿਰ ਜਦੋਂ ਲੰਬਾ ਸਮਾਂ ਚੱਲਿਆ ਲੋਕ ਬੋਲਣਾ ਸ਼ੁਰੂ ਹੋਏ ਲੋਕ ਮਿਲਣਾ ਸ਼ੁਰੂ ਹੋਏ ਮੈਨੂੰ ਇਹਦੇ ਘਰ ਦੇ ਲਾਗੇ ਕੁਝ ਲੋਕ ਮਿਲੇ ਕਹਿੰਦੇ ਜੀ ਇੱਥੇ ਕੋਈ ਵਪਾਰ ਕਰਨ ਲੱਗਦੇ ਕਹਿੰਦਾ ਮੈਂ ਕਰਨ ਨਹੀਂ ਦੇਣਾ ਪੀਏ ਰਣਜੀਤ ਐ ਵੀ ਨਹੀਂ ਹੋ ਕੇ ਇੰਦਰਜੀਤ ਐ ਵੀ ਨਹੀਂ ਆ ਇਹ ਮਤਲਬ ਉਹਦੇ ਪਰਿਵਾਰ ਦੀ ਥੋੜੀ ਆ ਜਿਹੜਾ ਕੋਈ ਬੰਦਾ ਕਾਰੋਬਾਰ ਕਰਨਾ ਚਾਹੁੰਦਾ ਇਹਦੇ ਘਰ ਲੱਗੇ ਤੇ ਇਹ ਡੱਕਦਾ ਆ ਹੁਣ ਕਾਗਜ਼ ਪੱਤਰ ਪੂਰੇ ਰੱਖੋ ਵੇਖਿਓ ਡੱਕ ਡੱਕ ਕੇ ਵਿਖਾਵੇ ਜਿਦਾਂ ਇਹ ਜੜੀਆਂ ਇਹਨੀਆਂ ਕੰਮ ਕਹ ਚੱਲੇ ਸੀ ਉਹ ਬੰਦ ਹੋ ਗਏ ਨੇ ਹੁਣ ਲੋਕਾਂ ਨੂੰ ਇਨਸਾਫ ਦਿਵਾਵਾਂਗੇ ਜਿਨ੍ਹਾਂ ਨਾਲ ਧੱਗੇ ਹੋਏ ਨੇ ਉੱਤੇ ਬਣਦੀ ਕਾਰਵਾਈ ਕਰਵਾਵਾਂਗੇ ਜਿਨ੍ਹਾਂ ਨਾਲ ਜਿੱਦਾਂ ਇਹਨੇ ਲੋਕਾਂ ਨੂੰ ਲੁੱਟਿਆ ਆ ਉੱਤੇ ਬਣਦੀ ਕਾਰਵਾਈ ਹੋਏਗੀ ਤੇ ਲੋਕ ਜਿਹੜੇ ਨੇ ਇੰਡੀਪੈਂਡੈਂਟ ਹੋ ਕੇ ਇੱਥੇ ਜਿਹੜਾ ਆ ਉਹ ਕੰਮ ਕਰ ਸਕਣਗੇ ਮੇਰੀ ਅੰਮ੍ਰਿਤਸਰ ਦੇ ਲੋਕਾਂ ਨੂੰ ਵੀ ਬੇਨਤੀ ਆ ਅਸੀਂ ਅੱਜ ਗੱਲ ਕਰਦੇ ਆ ਬੱਚੇ ਛੱਡ ਕੇ ਚਲੇ ਕੇ ਬਾਹਰ ਜਾਂਦੇ ਨੇ ਜਦੋਂ ਕਾਰੋਬਾਰ ਕਰਨ ਲੱਗੇ ਕਿ ਮੰਨਾ ਟੈਕਸ ਨਾਲ ਲਿਖਣਾ ਪੈਣਾ ਵਾ ਇਹ ਤੇ ਤੁਸੀਂ ਦਫਤਰ ਖੋਦਣਾ ਵਾ ਤੇ ਤੁਹਾਨੂੰ ਇੱਕ ਉੱਥੇ ਉਹ ਕਰਨਾ ਪੈਣਾ ਆ ਨਾਲ ਮੰਨੇ ਨੂੰ ਪੈਸੇ ਦੇਣੇ ਪਣੇ ਆ ਤੇ ਤੁਸੀਂ ਇਸ ਇਸ ਗੱਲ ਦੀ ਆਵਾਜ਼ ਨਹੀਂ ਚੁੱਕੋਗੇ ਤੇ ਫਿਰ ਬੱਚੇ ਪੰਜਾਬ ਛੱਡ ਕੇ ਜਾਣਗੇ ਚਲੋ ਮੈਂ ਮੈਂ ਕੁਛ ਨਹੀਂ ਗਾ ਮੈਂ ਆਪਣੀ ਆਵਾਜ਼ ਤੇ ਰੱਖ ਰਿਆ ਆ ਭਾਵੇਂ ਇੰਨੇ ਸਾਲ ਦੱਬਿਆ ਰਿਆ ਪਰ ਆਪਣੀ ਗੱਲ ਰੱਖ ਰਿਆ ਆ ਤੇ ਮੈਂ ਤੁਹਾਡਾ ਧੰਨਵਾਦੀ ਆ ਲੰਬਾ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ